ਉੱਛੀ ਗਾ ਸਾਰੇ ਮੇਰੇ ਵੀਰ ਮੇਰੇ ਮਾਣੀਆਂ ਤੁਹਾਡੀ ਆਪਣੀ ਜਾਸਦੀਆਂ ਕੁੜੀਆਂ ਨੂੰ ਦੇਖੋ ਭੁੱਲ ਕੇ ਪਜਾ ਪੀਣਾ ਗੋਲਦੀ ਪਈ ਪਿਆਰੀ ਬੱਚੀ ਨਵੇਂ ਨਵੇਂ ਗਾਣੀਆਂ ਤੇਰੀ ਲਾਹਾਂਦੀਆਂ ਸਿਰ ਮੁਟਾ ਸੂਟਾ ਵਾਂਗੂ ਲਾਤੀ ਨਾਨੇ ਸ਼ਾਰਟ ਵਿੱਚ ਸ਼ਾਰਟ ਕੱਟ ਜਾਣਾ ਚਾਹੁੰਦੀਆਂ ਫਟੇ ਛੋਟਿਆਂ ਦੀ ਇੱਥੇ ਸਾਰ ਨਾ ਰਹੀ ਧੀਆਂ ਦੀਆਂ ਅੱਖਾਂ ਕੱਢ ਕੇ ਡਰਾਉਂਦੀਆਂ ਵੀਸ ਉੱਤੇ ਪਿਆਰ ਕਿੰਨਾ ਨੇੜੇ ਹੋ ਗਿਆ ਬੇ ਬੇ ਬਾਪੂ ਭੈਣ ਭਾਈ ਦੂਰ ਕਰਕੇ ਫੋਨ ਨੇ ਆ ਕੇ ਕਹਿੰਦੇ ਜੀਵ ਗਾੜੀ ਦੁਨੀਆ ਰਿਸ਼ਤੇ ਨਾ ਤੇ ਹੀ ਸਾਰੇ ਚੂਰ ਕਰਤੇ ਰੂਰਾਂ ਦੀ ਹੋਣੀ ਮਾਈ ਪਾਗ ਕਰਦੀ ਕੁੜੀਆਂ ਦੇ ਵਿਗੜੇ ਹੀ ਸਭ ਦੇਖ ਕੇ ਆਥਣ ਸਵੇਰੇ ਹੀ ਅੱਗ ਲੱਗਦੀ ਢੀਲਾ ਉੱਤੇ ਨੱਚਦਾ ਪੰਜਾਬ ਦੇਖ ਕੇ ਕਿੰਨਿਆਂ ਹੀ ਮਾਪਿਆਂ ਦੀ ਰੂਹ ਸੜਦੀ ਹੋਈ ਆਪਣੀ ਔਲਾਦ ਵੇਖ ਕੇ ਆਥਣ ਸਵੇਰੇ ਸਾਲੀ ਅੱਗ ਲੱਗਦੀ ਰੀਲਾ ਉੱਤੇ ਨੱਚਦਾ ਪੰਜਾਬ ਦੇਖ ਕੇ ਸਾਨੂੰ ਬੜਾ ਸੀਗਾ ਮਾਨ ਕੀ ਪੰਜਾਬੀ ਹੁੰਨਿਆਂ ਹਰ ਇੱਕ ਮੂਰੇ ਇੱਕ ਠੋਕ ਕੇ ਨਿਆਂ ਉਹਦੀ ਸ਼ਰਮ ਹੁਣ ਦੱਸਦਿਆਂ ਨੂੰ ਅਸੀਂ ਛੱਡ ਕੇ ਕਬੱਡੀਆਂ ਜੀਤੇ ਤੇ ਪੀਨਿਆਂ ਆਉਣ ਵਾਲੀ ਪੀੜੀ ਦਾ ਤਾਂ ਐਂਡ ਹੀ ਦਿਖੇ ਨਸ਼ਾ ਜਿੱਤਾ ਇੱਥੇ ਹੋਇਆ ਆ ਬਾਦ ਦੇਖ ਕੇ ਆਥਣ ਸਵੇਰੇ ਸਾਲੀ ਅੱਗ ਲੱਗਦੀ